ਵੇ ਬਧਾਇਕ ਮੈਡਮ ਨੇਤਰ ਕਾ ਭਾ ਜੀ ਕੀ ਕਹਿਣਾ ਕਰਦੇ ਦੇਖੋ ਜੀ ਅੱਜ ਪ੍ਰਮਾਤਮਾ ਦਾ ਉਪਾਸਥਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ ਨਰਿੰਦਰ ਮੇਰੀ ਛੋਟੀ ਭੈਣ ਗੋਇਲ ਸਾਹਿਬ ਲਾਹਰ ਸਿੰਘ ਉਗੂਕੇ ਜੀ ਜਮਿਲ ਰਹਿਮਾਨ ਜੀ ਤੇ ਮੇਰੇ ਪੰਡੋਰੀ ਸਾਹਿਬ ਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ ਅਸੀਂ ਸਾਰੇ ਅੱਜ ਪਹਿਲਾਂ ਨਾਨਕੀ ਆਣਾ ਸਾ ਮੱਥਾ ਟੇਕਿਆ ਫਿਰ ਮਾ ਕਾਲੀ ਮਾਤਾ ਦੇ ਮੱਥਾ ਟੇਕਿਆ ਫਿਰ ਵਾਲਮੀਕੀ ਮੰਦਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਹੈ ਤੇਹੀ ਪ੍ਰਮਾਤਮਾ ਅੱਗੇ ਅਰਦਾਸ ਆ ਜਿਹੜੀ ਕੀਤੀ ਹੈ ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ ਲੋਕਾਂ ਨੇ ਜਿਹੜਾ ਸਾਥ ਸਾਥ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ ਬਲ ਬਖਸ਼ੇ ਤਾਕਤ ਬਖਸ਼ੇ ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਪਾਰਲੀਮੈਂਟ ਸੰਗਰੂਰ ਜੀ ਦੀ ਸੇਵਾ ਉਹਨਾਂਵਾ। ਸੰਗਰੂਰ ਹੌਟ ਸੀ ਬਟ ਉਹਨੂੰ ਬੀਜੇਪੀ ਤੋਂ ਵੀ ਅਰਗ ਦੁੱਖਣਾਂ ਨੂੰ ਤਾਕਤ ਤਾ ਗਿਆ ਉਹਨੂੰ ਮੈਂ ਕਿਹਾ ਜਿੰਨੀ ਮਰਜੀ ਹੌਟ ਹੋਵੇ ਪਰ ਸਾਰ ਨੂੰ ਠੰਡੇ ਕਰਕੇ ਤੋੜਾਂਗੇ। ਬੀਜੇਪੀ ਦਾ ਕਿਸਾਨ ਦਰੋਹ ਕਰ ਰਹੇ ਨੇ ਦੇਖ ਰਹੇ ਅੱਜ ਵੀ ਉਹਨਾਂ ਨੇ ਚਾਕਰ ਸਾਹਿਬ ਦੇ ਨੋਤੇ ਕਿਸਾਨਾਂ ਨੇ ਦਫਤਰ ਘੇਰੇ। ਦੇਖੋ ਚਲੋ ਜੋ ਬੀਜੇਪੀ ਨੇ ਬੀਜੇ ਆ ਪਿਛਲੇ ਸਮੇਂ ਚ ਉਹ ਬੀਜੇਪੀ ਵੱਧ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਐ ਪਿਛਲੇ ਸਮੇਂ ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਭਾਜਪਾ ਵਾਅਦਾ ਕਰਕੇ ਮੁੱਕਰ ਗਈ ਉਸ ਤੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਐ ਇੱਥੇ ਸ਼ਹੀਦ ਐ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨ ਜਾ ਦਿੱਤਾ ਗਿਆ ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ ਮੀਤ ਸਾਹਿਬ ਢੀਂਸਾ ਪਰਿਵਾਰ ਹੁਣ ਤੱਕ ਚੁੱਪਾ ਢੀਂਸਾ ਪਰਿਵਾਰ ਹੁਣ ਤੱਕ ਚੁੱਪਾ ਮੈਡਮ ਜੀ ਤੁਹਾਡੇ ਨਾਲ ਨੇ ਤੁਹਾਡੀ ਰਿਸ਼ਤਦਾਰੀ ਪੈਂਦੀ ਹੈ ਉਹੀ ਤਾਂ ਗੱਲਬਾਤ ਫਾਸ ਦੇਖੋ ਜਿਹੜੀ ਪਰਿਵਾਰ ਇੱਕ ਉਹ ਲੱਗਿਆ ਸਿਆਸੀ ਜਿਹੜੀ ਉਹ ਲੱਗਿਆ ਬਟ ਢੀਂਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਆ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪ ਦੀ ਕ੍ਰੈਡੀਬਿਲਟੀ ਨੂੰ ਲੂਜ਼ ਕੀਤੀ ਹੈ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਯਕੀਨ ਹੈ ਉਹ ਕਰੂਗਾ ਜਿਹੜਾ ਅਕਾਲੀ ਦਲ ਦਿਨੋਂ ਦੇ ਨੀਚੇ गिरਦਾ ਜਾਂਦਾ ਸੀ ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ ਜਿੰਨੇ ਸੰਗਰੂਰ ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ ਚਾਹੇ ਕਾਂਗਰਸ ਦੇ ਚਾਹੇ ਲੀਡਰ ਨੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਕੱਲਾ ਜਿਹੜਾ ਸੰਗਰੂਰ ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ ਸਾਰੇ ਮੇਰਾ ਸੰਗਰੂਰ ਦੀ ਡਿਵੈਲਪਮੈਂਟ ਲਈ ਸੰਗਰੂਰ ਦੀ ਤਰੱਕੀ ਲਈ ਜਿਹੜਾ ਉਹ ਸਾਥ ਦਿਓ ਤੇ ਕੇਦਰੀ ਰਾਜਾ ਸਾਹਿਬ ਸਿੰਗੂ ਲਾਉਣਗੇ ਨਹੀਂ ਦੇਖੋ ਮੇਰੀ ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲਬਾਤ ਕੇਜਰੀਵਾਲ ਸਾਹਿਬ ਦੀ ਕੋਈ ਰੈਲੀ ਸੰਗਰੂਰ ਦੇ ਵਿੱਚ ਹੋਊਗੀ ਜੀ ਪੂਰੀ ਗੱਜ-ਬੱਜ ਕੇ ਕਰਾਂਗੇ ਦੇਖਿਓ ਕਿਉਂਕਿ ਸੰਗਰੂਰ ਦੇ ਲੋਕ ਬਰਨਾਲਾ ਮਲੇਰਕੋਟਲਾ ਦੇ ਲੋਕ ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਉਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ ਕੇਜਰੀਵਾਲ ਜੀ ਪੰਜਾਬ ਆਉਣ ਦੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਬਾਬੇ ਦੇ ਦੇਖੋ ਅਸੀਂ ਜੋ 2 ਸਾਲ ਚ ਡਿਵੈਲਪਮੈਂਟ ਦੇ ਕੰਮ ਕੀਤੇ ਆ ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਅੱਜ ਤੱਕ ਕਹਿ ਰਹੇ ਆਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ 2 ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀ ਆ ਰਹੀਆਂ ਉਹਨਾਂ ਨੇ ਪਹਿਲੇ 2-2 ਸਾਲ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ 2 ਸਾਲ ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ 75 ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ 2-2 ਸਾਲ 'ਚ ਕੀਤੇ ਆ ਸਾਡੇ ਕੱਲਿਆਂ ਦੇ 2 ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ ਕੱਲਿਆਂ 'ਚ ਮੇ ਨੌਕਰੀਆਂ ਦੇ ਹਲ ਕਰਾਂ ਦੀ 43000 ਦਿੱਤੀ ਆ ਇਹ ਚੈਲੰਜ ਹੈ 70 ਸਾਲ ਚ ਪਹਿਲੇ 2 ਸਾਲਾਂ ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਹੈ ਉਹ ਦਿੱਤੀ ਹੋਵੇ ਅਸੀਂ ਰੈਵਨਿਊ 14% ਤੇ ਲੈ ਕੇ ਕਿਸੇ ਸਰਕਾਰ ਚ ਪਹਿਲੇ 2 ਸਾਲਾਂ ਚ ਰੈਵਨਿਊ 14% ਦੇ ਹਿਸਾਬ ਨਾਲ ਵਧਿਆ ਹੋਵੇ ਇਹਨਾਂ ਨੇ ਕਦੇ ਸੱਤ ਨਹੀਂ ਟੱਪਦਾ ਕੇਜਰੀਵਾਲ ਦੀ ਭੈਣ ਸਿੱਪੀ ਸ਼ਰਮਾ ਵੀ ਇੱਥੋਂ ਕਾਗਜ਼ ਪੜ੍ਹਦੇ ਦੇਖੋ ਡੈਮੋਕ੍ਰੇਸੀ ਹੈ ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ ਅਸੀਂ ਆਪਣਾ ਏਜੰਡਾ ਜਿਹੜਾ ਉਹ ਲੈ ਕੇ ਜਾਣਾ ਕੇਜਰੀਵਾਲ ਆਏ ਸੀ ਟੈਂਕੀ ਤੋਂ ਉਤਾਰੀ ਸੀ ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ 100 ਦਵਾਂਗੇ ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਉਲਟਾ ਸਾਡੀ 48000 ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕਿਆ ਬਾਕੀ ਬਹੁਤੇ ਮਸਲੇ ਜਿਹੜੇ ਕੋਰਟ ਦੇ ਵਿੱਚ ਜਿਹੜੇ ਆ اٹਕੇ ਹੋਏ ਆ ਜਿਹੜੇ ਸਾਡੇ ਲੈਵਲ ਤੇ ਹੱਲ ਹੋਣ ਵਾਲੇ ਸੀ ਸਰਕਾਰ ਲੈਵਲ ਤੇ ਉਹ ਸਾਰੇ ਜਿਹੜੇ ਉਹ ਕੀਤੇ ਆ ਹੁਣ ਕਈ ਮਸਲਿਆਂ 'ਚ ਓਟੀ ਨਹੀਂ ਜਿਹੜੀ ਉਥੋਂ ਜਿਹੜੀ ਆ ਰਾਤ ਮਿਲਰੀ ਇਸ ਦਾ ਕੋਰਟ ਜਾ ਕੇ ਵੀ ਸਾਡੇ ਵਕੀਲ ਉੱਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ ਮੈਨੂੰ ਦੱਸੋ ਜਦੋਂ ਅਸੀਂ 43000 ਨੌਕਰੀ ਦੇ ਸਕਦੇ ਹਾਂ ਉਹ ਕਿਹੜਾ ਜੀ ਕਿਤੇ ਪੱਖਪਾਤ ਨਾ ਦਿੱਤੀ ਐ ਮੈਰਿਟ ਦੇ ਆਧਾਰ ਤੇ ਮਿਲੀ ਐ ਬਿਨਾ ਅਸ਼ਪਾਰਸ਼ ਬਿਨਾ ਪੈਸੇ ਤੋਂ ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਐ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਕਿਸੇ ਨੂੰ ਦੇਣਾ ਚਾਹੁੰਨੇ ਆ ਸਾਨੂੰ ਤਾਂ ਇਹ ਆ ਭਾਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ ਸਾਰੇ ਸਿਰੇ ਚੜਨ ਉਹ ਜਿਹੜੀਆਂ ਇਦਾਂ ਦੀਆਂ ਕਹੋ ਮਜਬੂਰੀਆਂ ਬਣ ਜਾਂਦੇ ਵੀ ਜਿਹਦੇ ਕੋਟ ਕਰਕੇ ਵੀ ਜਿਹੜੇ ਸਿਰੇ ਚੜ ਸਕਦੇ ਆ ਹੋ ਗਿਆ ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ ਉਹ ਮਸਲਾ ਜਿਹੜਾ ਕਿ ਪੰਜਾਬ ਸਰਕਾਰ ਤੱਕ ਮੈਂ ਐਮਐਲਏ ਅਸੀਂ ਬਟੇਕੇਦਰ ਸਿਸਟਮ ਬਾਹਰ ਨਹੀਂ ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਆ ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤ ਐਨਸੈਂਟੀ ਵੀ ਹੈ ਸਰ ਇੱਕ ਕੁਐਸਚਨ ਸਰ ਰੱਖਣੀ ਆ ਅਸੀਂ ਆਪਣੀ ਗੱਲ ਰੱਖਣੀ ਆ ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ ਡਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ ਤੇ ਅਸੀਂ ਸ਼ਹੀਦ ਭਗਤ ਸਿੰਘ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਾਡੀ ਪਾਰਟੀ ਹੈ ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਢਕਾਉਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਗੱਲ ਕਰਨੀ ਹੈ ਇਹ ਪੰਜਾਬ ਉਹ ਧਰਤੀ ਹੈ ਸਾਰੇ ਦੇਸ਼ ਚ ਲੋਕ ਵੰਡੇ ਜਾ ਸਕਦੇ ਆ ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ بڑے ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ ਇਸ ਵਾਰ ਫੇਰ ਜਿਹੜੇ ਸੰਗਰੂਰ ਦੇ ਲੋਕ ਹੈ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾ ਦੇ ਰਾਹੀਂ ਜਿਹੜਾ ਸੰਕੇਤ ਆ ਵੱਡਾ ਮੈਸੇਜ ਆ ਉਹ ਦੇਣਗੇ ਠੀਕ ਹੈ ਕਿਹਨਾਂ ਚਾਹਾਂ ਅਸੀਂ ਜਿਹੜੇ ਕੰਮ ਲਈ ਆਏ ਆ ਮਕਸਦ ਲਈ ਉਹ ਸਾਡਾ ਵਾਹਿਗੁਰੂ ਪੂਰਾ ਕਰੂਗਾ ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਇਥੋਂ ਹਾਂ ਤਾਂ ਇਸ ਸੰਦਰਭ ਦੇ ਸੀਟ ਉਹ ਸੀਟਾਂ ਜਿੱਥੇ ਭਗਵੰਤ ਮਾਨ ਨੂੰ ਕਰਾਰੇ ਜਿਹੜੀ ਹੈਗੀਆਂ ਟੱਕਰ ਸਾਰਿਆਂ ਪਾਰਟੀਆਂ ਨੇ ਦਿੱਤੀ ਕੋਈ ਟੱਕਰ ਨਹੀਂ ਆਪਾਂ ਨੂੰ ਕਿੱਥੇ ਮੁਕਾਬਲਾ ਬਹੁਤ ਨਹੀਂ ਨਹੀਂ ਕੋਈ ਟੱਕਰ ਸਾਨੂੰ ਕਰੇ ਬੈਠਣ ਨੂੰ ਪਤਾ ਲੱਗਦਾ ਨਾ ਕੋਈ ਟੱਕਰ ਨਹੀਂ ਸਾਡੇ ਨਾਲ ਸਾਰੀ ਦੁਨੀਆ ਸਾਰੇ ਪਿੰਡ ਸਾਰੇ ਸ਼ਹਿਰ ਵੱਡੀ ਲੇੜੇ ਲੈ ਕੇ ਜਾਵਾਂਗੇ ਤੁਸੀਂ ਚਰਦੇ ਰਿੰ ਨੂੰ ਪੁੱਛ ਲੋ ਆ ਕੇ ਕਹਿੰਦੇ ਜਦੋਂ ਮੁੰਡਾ ਸਵੇਰੇ ਟਾਈਮ ਤੇ ਰੋਟੀ ਨਾ ਖਾਵੇ ਸਭ ਤੋਂ ਵੱਧ ਖਿਆਲ ਮਾਂ ਨੂੰ ਹੁੰਦਾ ਮਮੇ ਉਸ ਗੱਲ ਦੇ ਨਾਲ ਬਹੁਤ ਕਲਪਦੀਆਂ ਬਹੁਤ ਕਲਪਦੀਆਂ ਮੈਂ ਕਹਿੰਦੀ ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ ਆ ਹੁਣ ਸਵੇਰੇ ਖਵਾ ਕੇ ਤੋਰਦੇ ਫਿਰਣ ਖਵਾ ਕੇ ਆਪਦੇ ਜਾਣੇ ਤੋਰਦੇ ਆ ਪਰ ਨੰਗ ਦੀ ਜਿਹੜੀ ਹੈ ਹੀ ਨਹੀਂ ਰੋਟੀ ਬਸ ਸਾਨੂੰ ਪਤਾ ਹੀ ਨਹੀਂ ਇਲੈਕਸ਼ਨ 1 ਵਜੇ ਰਾਤ ਨੂੰ ਘਰੇ ਜਾਂਦਾ ਸਵੇਰੇ ਕਿੰਨੇ ਵਜੇ ਜਾਂਦਾ ਸਵੇਰੇ ਉਹ ਭਾਈ ਬਟੇ ਲੇਟ ਅਰਲੀ ਆ ਜਾਂਦੇ ਕੁ ਕਰੀ ਬਹੁਤ ਭੀੜ ਹੁੰਦੀ ਆ ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ ਪਰ ਉਹ ਤਾਂ ਕੰਮ ਕਰਨ ਦਾ ਜਨੂਨ ਹੀ ਐਨਾ ਉਹਦੇ ਚ ਪੂਰਾ ਹੀ ਸਾਥ ਦੇ ਰਿਹਾ ਉਹਦੇ ਸਹੁਰੇ ਉਹਦੇ ਦਾਦਕੇ ਉਹਦੇ ਨਾਨਕੇ ਸਾਰੇ ਇਥੇ ਨਾਨਕਾ ਨਾਨਕਾ ਪਰਿਵਾਰ ਆ ਦਾ ਬਾਹਰੀਆ ਸਾਰਾ ਏਰੀਆ ਅਹ ਬਹੁਤ ਪਿਆਰਾ ਰਿਸ਼ਤਾ ਜੀ ਤੇ ਆਪਣਾ ਕੀ ਕਹਿੰਦੇ ਨੇ ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਤਰਜ਼ੀਦ ਇਹ ਨਾ ਹੋਣੀ ਜਦੋਂ ਪਹਿਲੀ ਵਾਰੀ ਉਮੀਦਵਾਰ ਜੀ ਨੂੰ ਮੈਂ ਮਿਲਿਆ ਸੀ ਮੈਨੂੰ ਇੱਕ ਬਹੁਤ ਚੰਗਾ ਇਨਸਾਨ ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ ਉਹਨਾਂ ਦੇ ਹੱਕ ਦੇ ਲਈ ਜਿਹੜੇ ਵਿਕਾਸ ਕੀਤੇ ਨੇ ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ ਅੰਮ੍ਰਿਤਸਰ ਲਈ ਇੱਥੇ ਆਏ। ਜਦੋਂ ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਰਪੰਨ ਦੇ ਚਾਰਜ ਤੇ ਦੂनियां ਪਾਰਟੀਆਂ ਵਿਰੋਧ ਕਰਨ ਲੱਗ ਜਾਂਦੇ ਨੇ। ਮੇਰੇ ਸਾਰੇ ਬਸੇ ਦੋਸਤ ਹੈ ਜੀ ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਵੀ ਜਿਹੜੇ ਕਿਉਂਕਿ ਜਿੰਨਾ ਕਿ ਮੈਂ ਭਾਈ ਜੀ ਹੋਰਾਂ ਨੂੰ ਜਾਣਿਆ ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ ਜਿਹੜੇ ਬੰਦਾ ਇਨਸਾਨ ਹੈ ਜੀ ਮੈਂ ਉਹਦੇ ਨਾਲ ਹਮੇਸ਼ਾ ਹੁੰਦਾ ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਤੇ ਭਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ। ਹਾਂ ਜੀ। ਪ੍ਰਚਾਰ ਕਰਨ ਜਾ ਰਹੇ ਪੰਡਾ। ਪ੍ਰਚਾਰ ਦਾ ਤਾਂ ਜੀ ਕੋਈ ਇਦਾਂ ਹੈ ਨਹੀਂ ਸਾਰੇ ਉਹਨਾਂ ਨੂੰ ਪਹਿਲੇ ਆਲਰੇਡੀ ਸਪੋਰਟ ਹੈ ਜੀ ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਕਿ ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ ਸਰਕਾਰ ਆਈ ਨੂੰ ਕਾਫੀ ਟਾਈਮ ਹੋ ਗਿਆ ਲੋਕਾਂ ਨੇ ਕੰਮ ਦੇਖ ਲਈ ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ ਉਹਨਾਂ ਨੂੰ ਵੋਟਾਂ ਦੇਣਗੇ ਮੀਤભાઈ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਨਾ ਭਾਈਆਂ ਵਾਂਗ ਵਿਚਰਦੇ ਨੇ ਕਦੇ ਲੱਗੇ ਨਹੀਂ ਵੀ ਕੋਈ ਰਾਜਨੀਤਾ ਹੈਗਾ ਕਿਉਂਕਿ ਮੈਂ ਜਿੰਨਾ ਕਿ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਆ ਉਹ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਹੇ ਸੀ ਮੈਂ ਪਹਿਲੀ ਵਾਰੀ ਇਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ ਚੰਗਾ ਲੱਗਿਆ ਵੀ ਜੇ ਇਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਇਦਾਂ ਦੇ ਹੀ